ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੇ ਰਾਪੋ ਅਰਾਈਆਂ ਮੰਡ ਖੇਤਰ 'ਚ ਹੁਣ ਅਸੀਂ ਖੜ੍ਹੇ ਹਾਂ। ਸੋ ਉਧਰੋਂ ਢਲਵਾਂ ਤੋਂ ਲੈ ਕੇ ਜਿੰਨਾ ਵੀ ਅਸੀਂ ਇੱਥੇ ਰਾਊਂਡ ਲਾਇਆ ਵਾ, ਪਾਣੀ ਪਾਣੀ ਜਿਹੜਾ ਤੁਸੀਂ ਦੇ ਇੱਧਰਲੇ ਬੰਨੇ ਜਿਹੜਾ ਚੱਲਦਾ ਪਿਆ ਆ। ਲੋਕ ਘਰੋਂ ਬੇਘਰ ਹੋਏ ਨੇ, ਧੁੱਸੀ ਬੰਨ੍ਹ ਦੇ ਉੱਤੇ ਆਪਣੇ ਜਿਹੜੇ ਡੰਗਰ ਬੰਨ੍ਹੇ ਹੋਏ ਨੇ। ਸੋ ਪਿਛਲੇ ਦਿਨਾਂ ਤੋਂ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਇਹ ਰਾਪੋ ਅਰਾਈਆਂ ਦਾ ਜਿਹੜਾ ਧੁੱਸੀ ਬੰਨ੍ਹ ਹੈ, ਉੱਥੇ ਇਸ ਟਾਈਮ ਮੌਜੂਦ ਹਾਂ। ਸੋ ਪਿਛਲੇ ਲਗਾਤਾਰ ਇੱਕ ਮਹੀਨੇ ਤੋਂ ਆਪਾਂ ਕਹਿ ਸਕਦੇ ਪਾਣੀ ਇੱਥੇ ਜਿਹੜਾ ਚੱਲਦਾ ਪਿਆ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਧੁੱਸੀ ਬੰਨ੍ਹ ਤੇ ਲੋਕਾਂ ਨੇ ਜਿਹੜਾ ਆਪਣਾ ਰੈਣ ਬਸੇਰਾ ਬਣਾਇਆ। ਪਾਣੀ ਜਿਹੜਾ ਲਗਾਤਾਰ ਵੱਧਦਾ ਹੀ ਜਾ ਰਿਹਾ। ਸੋ ਇਹਨਾਂ ਦਾ ਬਹੁਤ ਹੀ ਵੱਡਾ ਨੁਕਸਾਨ ਹੋਇਆ ਫਸਲਾਂ ਦਾ, ਗੰਨੇ ਦੀ ਫਸਲ, ਝੋਨੇ ਦੀ ਫਸਲ, ਸਬਜ਼ੀਆਂ ਅਤੇ ਹੋਰ ਆਪਾਂ ਕਹਿ ਸਕਦੇ ਹਾਂ ਵੀ ਕਾਫੀ ਪੱਧਰ ਤੇ ਨੁਕਸਾਨ ਇਹ ਜਿਹੜਾ ਦੇਖਣ ਨੂੰ ਇੱਥੇ ਮਿਲ ਰਿਹਾ। ਸੋ ਪਹਿਲਾਂ ਵੀ ਜਿਹੜੀਆਂ 2023 ਦੇ ਵਿੱਚ ਇਹਨਾਂ ਨੂੰ ਹੜ੍ਹਾਂ ਦੀ ਮਾਰ ਸਹਿਣੀ ਪਈ ਸੀ। ਸੋ 2023 ਆਪਣੇ ਆਪ ਨੂੰ ਆਪਾਂ ਕਹਿ ਸਕਦੇ ਹਾਂ ਦੁਹਰਾ ਰਿਹਾ। ਸੋ ਇੱਥੇ ਰਾਪੋ ਅਰਾਈਆਂ ਮੰਡ 'ਚ ਵੀ ਸਾਡੇ ਕਿਸਾਨ ਆਗੂ ਨੇ ਰੋਮੀ ਬਾਜਵਾ ਜੀ, ਉਹ ਵੀ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਨੇ। ਕਹਿਣਾ ਚਾਹੁੰਦੇ ਤੁਸੀਂ?
ਹਾਲਾਤ ਜੀ ਫਿਰ ਉਹੀ, ਮਤਲਬ ਪਾਣੀ ਵਧਣ ਡਿਆ, ਜ਼ਿਮੀਂਦਾਰਾਂ ਦਾ ਔਖਾ ਹੋ ਜਾਂਦਾ ਇਸ ਬਾਰਿਸ਼ ਦੇ ਵਿੱਚ। ਆਹ ਸਵੇਰ ਦੀ ਲਗਾਤਾਰ ਬਾਰਿਸ਼ ਹੋ ਰਹੀ ਹੈ ਰੁਕ ਰੁਕ ਕੇ। ਸਵੇਰੇ ਤੇ ਬੜੀ ਸੋਹਣੀ ਧੁੱਪ ਲੱਗੀ ਸੀ, ਪਰ ਇਸ ਟਾਈਮ ਪੂਰਾ ਬਾਰਿਸ਼ ਦਾ ਜ਼ੋਰ ਹੈ ਤੇ ਪਾਣੀ ਦਾ ਵੀ ਫਲੋ ਬਹੁਤ ਵਧ ਗਿਆ, ਵਧਣ ਡਿਆ। ਮਾਲਕ ਅੱਗੇ ਅਰਦਾਸ ਕਰਦੇ ਆਂ, ਇਹ ਚੀਜ਼ਾਂ ਸੁੱਖੀ ਸੁੱਖੀ ਆਪਣੇ ਘਰਾਂ ਨੂੰ ਵਾਪਸ ਜਾਣ। ਬੜੀ ਦਰਦਨਾਕ ਹਾਲਾਤ ਨੇ।
ਕਦੋਂ ਤੱਕ ਕਹਿ ਸਕਦੇ ਉਮੀਦ ਜਿਹੜੀ ਹੈਗੀ ਹੈ ਵੀ ਇਹ ਘਟ ਜਾਊਗਾ ਹਾਲਾਤ?
ਨਹੀਂ ਤੇ ਇਹ ਤੇ ਇਸ ਸਮੇਂ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਹੈ, ਬਾਕੀ ਉਹ ਪ੍ਰਮਾਤਮਾ ਜਾਣਦਾ ਕੀ ਬਣਨਾ ਇੱਥੇ ਦੁਨੀਆ ਦਾ। ਕਿਉਂਕਿ ਦੇਖਿਆ ਜਾਵੇ ਰਾਵੀ, ਸਤਲੁਜ, ਬਿਆਸ ਦਰਿਆ ਦੀ ਮਾਰ ਨੇ ਬਹੁਤ ਜ਼ਿਮੀਂਦਾਰ ਕਿਸਾਨਾਂ ਨੂੰ ਕਈਆਂ ਸਾਲਾਂ, ਕਈਆਂ ਸਦੀਆਂ ਪਿੱਛੇ ਕਰ ਦਿੱਤਾ। ਇੱਥੇ ਆਣ ਕੇ ਜ਼ਿਮੀਂਦਾਰ ਆਪਣੀ ਕਿਸਮਤ ਅੱਗੇ ਵਾਹਿਗੁਰੂ ਅੱਗੇ ਅਰਦਾਸ ਕਰੇ ਕਿ ਇਸ ਮੁਸ਼ਕਿਲ ਦੇ ਵਿੱਚ ਆਣ ਕੇ ਮੋੜਾ ਪਵੇ ਇਸ ਚੀਜ਼ ਨਾਲ।
ਤੇ ਲੋਕਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ, NRI ਵੱਲੋਂ ਜਿਹੜੀ ਦੇਖਣ ਨੂੰ ਆ ਰਿਹਾ ਕਿ ਸੇਵਾ ਕੀਤੀ ਜਾ ਰਹੀ ਲਗਾਤਾਰ?
ਮਹਾਰਾਜ, ਮੈਂ ਇੰਨੀ ਗੱਲ ਕਹਿਣਾ ਹੀ ਚਾਹੁੰਦਾ ਕਿ ਮੇਰੇ ਤੋਂ ਜਿਹੜੇ ਛੋਟੇ ਵੀ ਨੇ ਤੇ ਜਿਹੜੇ ਮੇਰੇ ਤੋਂ ਵੱਡੇ ਵੀ ਨੇ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ। ਆਪਣਾ ਪਿਆਰ, ਜਿੱਦਾਂ ਕੋਈ ਮੈਂ ਕਿਸੇ ਨੂੰ ਜਾਣਦਾ ਵੀ ਨਹੀਂ, ਕਦੇ ਫਿਜ਼ੀਕਲ ਜਾਂ ਮਤਲਬ ਮਿਲੇ ਵੀ ਨਹੀਂ ਆਪਾਂ ਕਿਸੇ ਨਾਲ। ਉਹ ਸ਼ਾਇਦ ਵੀਡੀਓ ਦੇਖ ਕੇ ਅੱਜ ਮੈਨੂੰ ਘੱਟੋ ਘੱਟ ਸਵੇਰੇ ਇਕੱਠੇ ਪੰਜ ਛੇ USA ਤੋਂ ਮੁੰਡਿਆਂ ਨੇ ਫੋਨ ਲਾਇਆ ਤੇ ਕਹਿੰਦੇ, "ਭਾਜੀ, ਜੇ ਕੋਈ ਹੋਰ ਵੀ ਸੇਵਾ ਦੀ ਲੋੜ ਹੋਈ ਦੱਸਿਓ।" ਤੇ ਬੜੀ ਮਾਲਕ ਦੀ ਕਿਰਪਾ ਹੈ, ਸਾਰੇ ਛੋਟੇ ਵੱਡੇ ਪਿਆਰ ਦੇਂਦੇ ਨੇ।
ਕਿਸ ਪੱਧਰ ਦੀ ਸੇਵਾ ਕੀਤੀ ਜਾ ਰਹੀ ਲੋਕਾਂ ਵੱਲੋਂ?
ਇੱਥੇ ਸਾਡੇ ਖਾਸ ਕਰਕੇ ਪਸ਼ੂਆਂ ਦੇ ਚਾਰੇ ਦੀ। ਹਾਂ, ਜਿਹੜੀ ਚੀਜ਼ ਦੀ ਲੋੜ ਹੈ, ਮਤਲਬ ਉਸ ਚੀਜ਼ ਨੂੰ ਪ੍ਰਮੁੱਖ ਰੱਖਿਆ ਜਾ ਰਿਹਾ। ਹੁਣ ਇਹ ਮੇਰੇ ਬਾਈ ਆਏ ਨੇ ਰਾਮਗੜ੍ਹ ਬਰਨਾਲੇ ਦੇ ਉੱਤੋਂ। ਅੱਛਾ। ਆ ਰਹੇ ਨੇ ਬਸ, ਥੋੜ੍ਹਾ ਪਿੱਛੇ ਲੰਘ ਆਏ ਨੇ, ਉਹਨਾਂ ਦੀ ਵੇਟ ਕਰਕੇ ਥੋੜ੍ਹਾ ਸਵੇਰ ਦੇ ਇੱਥੇ ਤਾਂ ਹਾਂਜੀ, ਬਰਨਾਲੇ ਤੋਂ, ਬਰਨਾਲੇ।
ਬਰਨਾਲੇ ਤੋਂ? ਠੀਕ, ਕੀ ਉਹਨਾਂ ਵੱਲੋਂ ਲਿਆਂਦਾ ਜਾ ਰਿਹਾ?
ਉਹਨਾਂ ਵੱਲੋਂ ਇੱਕ ਟਰਾਲੀ ਅਚਾਰ ਦੀ ਭਰ ਕੇ ਲਿਆਇਆ ਜਾ ਰਿਹਾ।
ਅਚਾਰ ਤੋਂ, ਹੈ ਨਾ?
ਹਾਂਜੀ, ਹਾਂਜੀ, ਕੋਈ 150 ਕੋਈ ਕੁਇੰਟਲ ਹੋ ਜਾਏਗਾ।
ਮਤਲਬ ਜਦੋਂ ਇੱਕ ਵਾਰੀ ਜਦੋਂ ਟਰਾਲੀ ਆਉਂਦੀ ਆ ਤੇ ਕਿੰਨੇ ਕੁ ਦਿਨ ਜਿਹੜਾ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਹੈ?
ਏਦਾਂ ਨਾ ਹੁਣ ਇਹ ਹਾਲਾਤ ਪਤਾ ਨਹੀਂ ਕਿੰਨਾ ਕੁ ਸਮਾਂ ਅੱਗੇ ਲੈ ਕੇ ਜਾਣਾ ਸਾਨੂੰ। ਜਿੱਦਾਂ ਅਚਾਰ ਆਉਂਦਾ ਤਾਂ ਉਹ ਮੈਨੂੰ ਲੱਗਦਾ ਕਿ ਜ਼ਿਮੀਂਦਾਰ ਦਾ ਕੋਈ 2-3 ਦਿਨਾਂ ਦਾ ਰਾਸ਼ਨ ਆ ਜਾਂਦਾ, ਡੰਗਰਾਂ ਦਾ ਸਰ ਜਾਂਦਾ। ਪਰ ਚਲੋ, ਮੈਂ ਪੂਰਤੀ ਤੇ ਪ੍ਰਮਾਤਮਾ ਹੀ ਕਰ ਸਕਦਾ, ਬੰਦਾ ਤੇ ਪੂਰਤੀ ਕਿਸੇ ਚੀਜ਼ ਦੀ ਕਰ ਨਹੀਂ ਸਕਦਾ। ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਚਲੋ ਇਹ ਪਾਣੀ ਉਤਰੇ, ਇਹ ਜ਼ਿਮੀਂਦਾਰ ਆਪਣੇ ਘਰਾਂ ਨੂੰ ਜਾਣ ਤੇ ਸੁਖੀ ਸੁਖੀ ਆਪਣੇ ਡੇਰਿਆਂ ਤੇ ਵਸਣ। ਚਲੋ, ਜੋ ਪ੍ਰਮਾਤਮਾ ਨੇ ਸਾਡੀ ਸੇਵਾ ਲਾਈ ਹੈ, ਅਸੀਂ ਉਹਨਾਂ ਨੂੰ ਆਪਣੇ ਤਨ ਮਨ ਧਨ ਦੇ ਨਾਲ ਨਿਭਾਈ ਜਾ ਰਹੇ ਹਾਂ।
ਕੱਲ੍ਹ ਬਾਬਾ ਜੀ ਵੀ ਆਏ ਸੀ?
ਹਾਂ, ਸੰਤ ਮਹਾਰਾਜ ਆਏ ਸੀ, ਉਹਨਾਂ ਦਾ ਧੰਨਵਾਦ। ਉਹ ਇੱਥੇ ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਮਤਲਬ ਸਾਥ ਦੇਣ ਆਏ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਹਜ਼ੂਰ ਸਾਹਿਬ ਵਾਲੇ। ਇਹੀ ਉਹਨਾਂ ਦਾ, ਕਿਉਂਕਿ ਉਹਨਾਂ ਦੇ ਚਰਨ ਹੀ ਇੱਥੇ ਪਵਿੱਤਰ ਨੇ, ਮਤਲਬ ਚਰਨ ਹੀ ਉਹਨਾਂ ਦੇ ਇੱਥੇ ਆਣ ਕੇ ਸਾਡੀ ਧਰਤੀ ਤੇ ਪੈ ਗਏ ਨੇ ਤੇ ਸਾਡੇ ਉਹ ਮਤਲਬ ਭਲਾ ਹੋ ਗਿਆ ਸਾਡੀ ਦੁਨੀਆ ਦਾ।
ਠੀਕ ਹੈ। ਹਾਂਜੀ। ਸੋ ਇਹ ਸਨ ਰਾਪੋ ਅਰਾਈਆਂ ਤੋਂ ਰੋਮੀ ਬਾਜਵਾ ਜੀ, ਜੋ ਲਗਾਤਾਰ ਇੱਥੇ ਨਿਗਾਹ ਬਣਾਈ ਰੱਖੇ ਨੇ। ਜਿਸ ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਆ ਤਾਂ ਉਹ ਜਿਹੜੇ ਨੇ ਸਹਿਯੋਗੀ ਸੱਜਣ ਨੇ, ਸਮਾਜ ਸੇਵੀ ਨੇ, ਉਹਨਾਂ ਵੱਲੋਂ ਜਿਹੜੀ ਮਦਦ ਇੱਥੇ ਇਹਨਾਂ ਰਾਹੀਂ ਪਹੁੰਚਾਈ ਜਾਂਦੀ ਆ। ਸੋ ਇਹਨਾਂ ਦਾ ਬਹੁਤ ਹੀ ਵੱਡਾ ਉਪਰਾਲਾ ਆ। ਸੋ ਅਸੀਂ ਫੇਰ ਤੁਹਾਨੂੰ ਇਹ ਜਿਹੜੀ ਅਪਡੇਟ ਲਗਾਤਾਰ ਜਿਹੜੀ ਦਿੰਦੇ ਰਵਾਂਗੇ। ਤੁਸੀਂ ਸਾਡਾ ਜਿਹੜਾ ਚੈਨਲ ਹੈ ਉਹ ਫੋਲੋ ਕਰ ਲਓ, ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤਾਂ ਫੇਰ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।